ਇਹ ਖੋਜ ਖਬਰ ਤੇ ਖਬਰ ਪਈ ਹੈ।
ਹਾਂ।
ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਮੇਰੇ ਤੇ ਜ਼ੋਰ ਪਾ ਕੇ ਕਿਹਾ ਵੀ ਇਹ ਖਬਰ ਬੰਦ ਕਰਾ, ਕਿਸੇ ਲੋੜ ਤੂੰ ਆਪਦੇ ਜਿਹੜੇ ਮੇਰੀਆਂ ਆਈਡੀਆਂ ਲਾਈਆਂ ਨੇ ਵੀ ਅਸੀਂ ਤੈਨੂੰ ਪੈਸੇ ਦੇਣ ਨੂੰ ਤਿਆਰ ਆ। ਦੇਖੋ, ਜਦੋਂ ਭਾਈ ਸਾਹਿਬ ਆਏ ਨੇ, ਇਹ ਖੋਜ ਖਬਰ ਤੇ ਖਬਰ ਪਈ ਹੈ, ਉਹਨਾਂ ਦਾ ਅਸਰ ਹੁੰਦੇ ਹੋਏ ਅੱਜ ਮੇਰਾ 3-4 ਘੰਟਿਆਂ ਦੇ ਵਿੱਚ ਵਿੱਚ ਇਹ ਪੈਸੇ ਆਪਾਂ ਨੂੰ ਮੁੜ ਕੇ ਦੇ ਗਏ।
ਹਾਂ।
ਦੇਖੋ ਜੀ, ਐਮ ਕੋਇਨ ਦੇ ਵਿੱਚ ਮੈਂ ਸਰਾਫਾ ਯੂਨੀਅਨ ਪ੍ਰਧਾਨ 8 ਸਾਲ ਰਿਹਾ ਜੀ, ਪਰ ਜੋ ਸਾਡੇ ਵਰਗੇ ਲੋਕਾਂ ਨਾਲ ਇਸ ਤਰ੍ਹਾਂ ਠੱਗੀਆਂ ਹੁੰਦੀਆਂ ਨੇ, ਇਹ ਨਿੱਤ ਦਿਹਾੜੀ ਕੋਈ ਨਾ ਕੋਈ ਨਵਾਂ ਰੂਪ ਲੈ ਕੇ ਆ ਜਾਂਦਾ ਹੈ। 9/7/21 ਨੂੰ ਮੈਂ ਪੈਸੇ ਲਾਏ ਸੀਗੇ, ਜਿਹੜੇ ਕਿਹਾ ਸੀ ਵੀ ਤੁਹਾਡੇ ਪੈਸੇ ਡਬਲ ਹੋ ਜਾਣਗੇ ਇੱਕ ਸਾਲ ਦੇ ਵਿੱਚ। ਡਬਲ ਦਾ ਕੀ ਹੋਣੇ, ਮੇਰੇ ਮੂਲ ਵੀ ਨਹੀਂ ਮੁੜਿਆ। ਉਦੋਂ ਬਾਅਦ ਫਿਰ ਮੇਰੇ ਲਈ ਦੂਜਾ ਆਇਆ ਬੰਦਾ ਇਸੇ ਕੰਪਨੀ ਦਾ, ਨਾ ਜੀ ਸਾਡੇ ਮਾਰਫਤ ਕੰਪਨੀ ਲਾਓ ਜੀ, ਇਹ ਸੌ ਜਵਾਕ ਐਸਾ ਦਿਖਾਇਆ, ਗੱਡੀਆਂ ਦਿਖਾਉਂਦੇ ਨੇ, ਆਹ ਮੈਂ ਗੱਡੀ ਲੈ ਲਈ, ਆਹ ਮੈਂ ਬੰਗਲਾ ਲੈ ਲਿਆ ਜੀ, ਆਹ ਮੈਂ ਫਲਾਣਾ ਲੈ ਲਿਆ। ਉਦੋਂ ਬਾਅਦ ਦੋ ਆਈਡੀਆਂ ਮੇਰੀਆਂ ਉਹ ਲਾ ਗਏ ਬੰਦੇ ਆ ਕੇ, ਪਰ ਉਹਨਾਂ ਨੇ ਅੱਜ ਤੱਕ ਸ਼ਕਲ ਨਹੀਂ ਦਿਖਾਈ ਮੁੜ ਕੇ। ਦੇਖੋ, ਜਦੋਂ ਭਾਈ ਸਾਹਿਬ ਆਏ ਨੇ, ਇਹ ਖੋਜ ਖਬਰ ਤੇ ਖਬਰ ਪਈ ਹੈ, ਉਹਨਾਂ ਦਾ ਅਸਰ ਹੁੰਦੇ ਹੋਏ ਅੱਜ ਮੇਰਾ 3-4 ਘੰਟਿਆਂ ਦੇ ਵਿੱਚ ਵਿੱਚ ਇਹ ਪੈਸੇ ਆਪਾਂ ਨੂੰ ਮੁੜ ਕੇ ਦੇ ਗਏ।
ਹਾਂ।
ਇਸ ਕਰਕੇ ਆਪਾਂ ਆਪਦੇ ਪੈਸੇ ਲੈ ਕੇ, ਕਿਉਂਕਿ ਕਬੀਲਦਾਰ ਬੰਦੇ ਆ, ਅਸੀਂ ਨਹੀਂ ਜਾਣਾ ਚਾਹੁੰਦੇ ਇੰਨਾ ਦੂਰ ਤੱਕ, ਦੁਕਾਨਦਾਰ ਬੰਦੇ ਹੁੰਦੇ ਆ, ਇਹਨਾਂ ਚੀਜ਼ਾਂ ਨੂੰ ਸੋਚਦੇ ਹੋਏ ਤਾਂ ਅਸੀਂ ਇਹ ਵਿਦਡਰਾ ਕੀਤਾ ਹੈ ਤੇ ਆਪਦੇ ਪੈਸੇ ਲੈ ਕੇ ਅਸੀਂ ਘਰੇ ਬੈਠੇ।
ਜੋ ਸਰਾਫਾ ਬਾਜ਼ਾਰ, ਜੋ ਸਾਡਾ ਸੁਨਿਆਰ ਭਾਈਚਾਰਾ, ਉਹਦੀ ਪ੍ਰਧਾਨਗੀ ਵੀ ਕਰੀ ਹੈ ਸੁਨਾਮ ਦੀ ਇਲਾਕੇ ਦੀ। ਇਹਨਾਂ ਨੇ ਕੱਲ੍ਹ ਇੱਕ ਖਬਰ ਲਵਾਈ ਸੀ ਐਮ ਕਮੈਨ ਬਾਰੇ। ਕੋਈ ਪ੍ਰਧਾਨ ਦਰਸ਼ਨ ਸਿੰਘ ਜੀ ਖੁਰਮੀ ਜੀ ਸੁਨਾਮ ਤੋਂ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਕੀ ਗੱਲਬਾਤ ਹੋਈ ਹੈ ਉਸ ਤੋਂ ਬਾਅਦ?
ਦੇਖੋ, ਜਦੋਂ ਭਾਈ ਸਾਹਿਬ ਆਏ ਨੇ, ਇਹ ਖੋਜ ਖਬਰ ਤੇ ਖਬਰ ਪਈ ਹੈ, ਉਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਮੈਂ ਆਪਣੇ ਪੂਰਾ ਮੇਰੇ ਤੇ ਜ਼ੋਰ ਪਾ ਕੇ ਕਿਹਾ ਵੀ ਇਹ ਖਬਰ ਬੰਦ ਕਰਾ, ਕਿਸੇ ਲੋੜ ਤੂੰ ਆਪਦੇ ਜਿਹੜੇ ਮੇਰੀਆਂ ਆਈਡੀਆਂ ਲਾਈਆਂ ਨੇ ਵੀ ਅਸੀਂ ਤੈਨੂੰ ਪੈਸੇ ਦੇਣ ਨੂੰ ਤਿਆਰ ਆ।
ਹਾਂ। ਠੀਕ ਹੈ।
ਉਹ ਆਪਣੇ ਜਿੰਨੀਆਂ ਆਈਡੀਆਂ ਲਾਈਆਂ ਸੀ, ਉਹਨਾਂ ਨੇ ਆਪਾਂ ਨੂੰ ਦੇ ਗਏ, ਉਹ ਮੈਨੂੰ ਵਾਪਸ ਕਰਕੇ ਮੇਰੇ ਪੈਸੇ, ਕਿਉਂਕਿ ਖੋਜ ਖਬਰ ਦਾ ਅਸਰ ਵਧੀਆ ਹੋਇਆ।
ਹਾਂ,
ਮੈਂ ਦੇਖ ਰਿਹਾ ਪਹਿਲਾਂ ਵੀ ਇਹ ਚੀਜ਼ਾਂ ਤੇ ਯਕੀਨ ਕਰਦੇ ਨੇ, ਵਾਕਈ ਸੱਚੀਆਂ ਖਬਰਾਂ ਲੱਗਦੀਆਂ ਨੇ। ਉਹਨਾਂ ਦਾ ਅਸਰ ਹੁੰਦੇ ਹੋਏ ਅੱਜ ਮੇਰਾ 3-4 ਘੰਟਿਆਂ ਦੇ ਵਿੱਚ ਵਿੱਚ ਇਹ ਪੈਸੇ ਆਪਾਂ ਨੂੰ ਮੁੜ ਕੇ ਦੇ ਗਏ।
ਤੇ ਸਾਰੀਆਂ ਆਈਡੀਆਂ ਆ ਗਈਆਂ, ਕੋਈ ਰਹਿ ਵੀ ਗਈ ਇੱਕ ਅੱਧੀ?
ਨਹੀਂ, ਇੱਕ ਅੱਧੀ ਇੱਕ ਆਈਡੀ ਮੇਰੀ ਹੋਰ ਪਈ ਹੈ।
ਅੱਛਾ, ਉਹ ਕਿਸੇ ਹੋਰ ਚ ਹੈ?
ਉਹ ਹੋਰ ਚ ਹੈ। ਇਹ ਆਈਡੀਆਂ ਮੇਰੀਆਂ ਵਿਦਡਰਾ ਕਰਾ ਕੇ ਮੈਨੂੰ ਪੈਸੇ ਦੇ ਗਏ।
ਪੈਸੇ ਦੇ ਗਏ।
ਹਾਂਜੀ। ਹੁਣ ਅਗਲਾ ਮੈਂ ਸਾਨੂੰ ਤਾਂ ਆ ਕੇ ਦੱਬ ਗਏ ਜਾਂ ਸਾਰੇ ਜ਼ੋਰ ਪਵਾਇਆ ਬੰਦਿਆਂ ਦਾ, ਜਿਹਨੇ ਕੀਤਾ ਵੀ ਤੁਸੀਂ ਭਾਈ ਨਾ ਕਰੋ, ਗੱਲ ਨਾ ਵਧਾਓ। ਇਸ ਕਰਕੇ ਆਪਾਂ ਆਪਦੇ ਪੈਸੇ ਲੈ ਕੇ, ਕਿਉਂਕਿ ਕਬੀਲਦਾਰ ਬੰਦੇ ਆ, ਅਸੀਂ ਨਹੀਂ ਜਾਣਾ ਚਾਹੁੰਦੇ ਇੰਨਾ ਦੂਰ ਤੱਕ, ਦੁਕਾਨਦਾਰ ਬੰਦੇ ਹੁੰਦੇ ਆ, ਇਹਨਾਂ ਚੀਜ਼ਾਂ ਨੂੰ ਸੋਚਦੇ ਹੋਏ ਤਾਂ ਅਸੀਂ ਇਹ ਵਿਦਡਰਾ ਕੀਤਾ ਹੈ। ਹਾਂਜੀ।
ਤੇ ਫਿਰ ਅੱਗੇ ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਵੀ ਜਿਹੜੇ ਨਾਲ ਹੋਈ ਆ, ਉਹ ਆਵਾਜ਼ ਉਠਾਵੇ। ਹੁਣ ਅਗਲਾ ਮੈਂ ਸਾਨੂੰ ਤਾਂ ਆ ਕੇ ਦੱਬ ਗਏ ਜਾਂ ਸਾਰੇ ਜ਼ੋਰ ਪਵਾਇਆ ਬੰਦਿਆਂ ਦਾ, ਜਿਹਨੇ ਕੀਤਾ ਵੀ ਤੁਸੀਂ ਭਾਈ ਨਾ ਕਰੋ, ਗੱਲ ਨਾ ਵਧਾਓ। ਇਸ ਕਰਕੇ ਆਪਾਂ ਆਪਦੇ ਪੈਸੇ ਲੈ ਕੇ, ਕਿਉਂਕਿ ਕਬੀਲਦਾਰ ਬੰਦੇ ਆ, ਅਸੀਂ ਨਹੀਂ ਜਾਣਾ ਚਾਹੁੰਦੇ ਇੰਨਾ ਦੂਰ ਤੱਕ, ਦੁਕਾਨਦਾਰ ਬੰਦੇ ਹੁੰਦੇ ਆ, ਇਹਨਾਂ ਚੀਜ਼ਾਂ ਨੂੰ ਸੋਚਦੇ ਹੋਏ ਤਾਂ ਅਸੀਂ ਇਹ ਵਿਦਡਰਾ ਕੀਤਾ ਹੈ ਤੇ ਆਪਦੇ ਪੈਸੇ ਲੈ ਕੇ ਅਸੀਂ ਘਰੇ ਬੈਠੇ।
ਤੇ ਤੁਸੀਂ ਹੋਰ ਵੀ ਕਿਸੇ ਦੇ ਪੈਸੇ ਲਵਾਏ ਸੀ, ਕਿਹਾ ਸੀ ਕਿਸੇ ਨੂੰ ਹੋਰ ਵੀ ਭਾਈ ਅਸੀਂ ਵਾਪਸ ਕਰਾ ਦਿੰਦੇ ਆ?
ਹਾਂ, ਕੀਤੇ ਨੇ, ਇੱਕ ਦੋ ਬੰਦੇ ਦੇ ਪੈਸੇ ਵਾਪਸ ਵੀ ਕਰਕੇ ਉਹ।
ਅੱਛਾ, ਕਰ ਗਏ ਵਾਪਸ?
ਕਰਕੇ ਵਾਪਸ, ਉਹਨਾਂ ਦੇ ਵੀ ਕਰਕੇ ਪੈਸੇ।
ਅੱਛਾ, ਕਰ ਗਏ ਵਾਪਸ।